ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਪੁਲਿਸ ਨੇ ਤਿੰਨ ਸਨੈਚਰਾਂ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਇਹਨਾਂ ਨੇ ਬੀਤੇ ਦਿਨ ਇੱਕ ਦੁਕਾਨ ਦੀ ਮਾਲਕਿਨ ਲੜਕੀ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ 1,60,000 ਰੁਪਏ ਲੁੱਟੇ ਸਨ, ਪਰ ਅੱਜ ਇਹਨਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਲੁੱਟੀ ਗਈ ਰਕਮ ਵੀ ਬਰਾਮਦ ਕਰ ਲਈ ਗਈ।
ਜੀ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਹਦਾਇਤਾਂ ਅਨੁਸਾਰ ਜਿਹੜੇ ਮਾੜੇ ਸਨੈਚਰਸ ਵਗੈਰਾ ਹੈਗੇ ਨੇ, ਚੋਰ ਨੇ, ਤੇ ਉਹਨਾਂ ਤੇ ਵਰਕ ਕਰਦੇ ਹੋਏ SHO phase 1 inspector Sukhbir Singh ਨੇ ਤੇ ਉਹਨਾਂ ਦੀ ਟੀਮ ਨੇ ਤਿੰਨ ਸਨੈਚਰਸ ਫੜੇ ਨੇ ਜੀ। ਇੱਕ 26 ਤਰੀਕ ਦੀ ਰਾਤ ਨੂੰ ਇੱਕ ਲੇਡੀ ਆਪਣਾ ਦੁਕਾਨ, ਕਨਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀਗੀ ਤੇ ਇੱਕ ਆਟੋ ਦੇ ਵਿੱਚ ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ ਤੇ ਬੰਦਾ ਆਇਆ। ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ, ਉਹਦੇ ਕੋਲੋਂ ਉਹਦਾ ਇੱਕ ਬੈਗ ਸਨੈਚ ਕਰਿਆ, ਜਿਹਦੇ ਵਿੱਚ ਕੁਝ ਕੈਸ਼ ਸੀਗੀ, ਤੇ ਉਹ ਸਨੈਚ ਕਰਕੇ ਉਹ ਲੈ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਵਰਕ ਕਰਦੇ ਹੋਏ ਤਿੰਨ ਬੰਦੇ ਕਾਬੂ ਕੀਤੇ ਨੇ ਜੀ। ਉਹਨਾਂ ਚੋਂ 1,60,000 ਰੁਪਇਆ ਰਿਕਵਰ ਕਰਿਆ ਤੇ ਇੱਕ ਆਟੋ ਜਿਹੜਾ ਕਿ ਯੂਜ਼ ਹੋਇਆ ਸੀਗਾ ਤੇ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ, ਉਹ ਰਿਕਵਰ ਕੀਤਾ ਗਿਆ ਜੀ।
ਸਰ, ਇਹ ਜਿਹੜੀ ਗੈਂਗ ਹੈਗਾ, ਇਹ ਮੋਡਸ ਆਪਰੈਂਡੀ ਇਹਨਾਂ ਦੀ ਕੀ ਹੁੰਦੀ ਸੀ?
ਜੀ, ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ, ਉਹ ਪਹਿਲਾਂ ਰੈਕੀ ਕਰਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ, ਵਲਨਰੇਬਲ ਬੰਦੇ ਆਈਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਲਨਰੇਬਲ ਬੰਦਾ ਹੈ ਜਿਹਦੇ ਕੋਲੋਂ ਅਸੀਂ ਜੇ ਸਨੈਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ। ਤਾਂ ਉਹ ਆਟੋ ਡਰਾਈਵਰ ਜਿਹੜਾ ਉਹ ਰੈਕੀ ਕਰਦਾ ਹੈ ਤੇ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ, ਉਹ ਆ ਕੇ ਸਨੈਚਿੰਗ ਕਰਦੇ ਨੇ ਉਸ ਤੋਂ।
ਇਹ ਆਟੋ ਇਹਨਾਂ ਦਾ ਆਪਣਾ ਕਿ ਆਟੋ ਵੀ ਚੋਰੀ ਹੋਇਆ ਜੀ?
ਇਹ ਆਟੋ ਇਹਦਾ ਆਪਣਾ ਹੈ, ਪਰ ਇਸ ਤੋਂ ਇਲਾਵਾ ਇਹ ਹੈਗਾ ਕਿ ਜਿਹੜਾ ਮੋਟਰਸਾਈਕਲ ਹੈ, ਆਟੋ ਹੈ, ਪਲੱਸ ਹੋਰ ਵੀ ਜੋ ਇਹਨਾਂ ਨੇ ਕੋਈ ਸਨੈਚਿੰਗਸ ਵਗੈਰਾ ਜੇ ਕੁਝ ਕਰੀਆਂ ਨੇ, ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ, ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਇਹਨਾਂ ਤੋਂ ਰਿਕਵਰੀ ਦੀ ਸੰਭਾਵਨਾ ਵੀ ਹੈਗੀ ਹੈ।
ਰੈੱਡ ਚਿੱਲੀ ਦਾ ਵੀ ਕੁਛ ਸਾਹਮਣੇ ਆ ਰਿਹਾ ਜੀ ਕਿ ਯੂਜ਼ ਕਰਦੇ ਸੀ?
ਜੀ, ਮੋਡਸ ਆਪਰੈਂਡੀ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਜੀ ਕਿ ਇਹਨਾਂ ਨੇ ਜਿਹੜਾ ਪਹਿਲਾਂ ਰੈਕੀ ਕਰਦੇ ਨੇ, ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਨੇ, ਉਹ ਅੱਖਾਂ ਦੇ ਵਿੱਚ ਲਾਲ ਮਿਰਚ ਪਾਉਂਦੇ ਨੇ ਜੀ, ਲਾਲ ਮਿਰਚ ਪਾਊਡਰ ਪਾ ਕੇ ਉਹਨੂੰ ਜਿਹੜਾ ਕਨਫਿਊਜ਼ ਕਰ ਦਿੰਦੇ ਨੇ, ਉਹਨੂੰ ਇੱਕ ਤਰ੍ਹਾਂ ਦਾ ਉਸ ਮੌਕੇ ਵਾਸਤੇ ਅੰਨ੍ਹਾ ਕਰ ਦਿੰਦੇ ਨੇ ਵਿਕਟਮ ਨੂੰ, ਤੇ ਜਿਹੜਾ ਪਿੱਛੇ ਬੰਦਾ ਬੈਠਾ ਹੁੰਦਾ ਹੈ, ਉਹ ਸਨੈਚਿੰਗ ਕਰ ਲੈਂਦਾ ਜੀ।
ਕਿੰਨੀਆਂ ਕੁ ਵਾਰਦਾਤਾਂ ਇਸ ਚੀਜ਼ ਨੂੰ ਲੈ ਕੇ ਹੁਣ ਤੱਕ ਅੰਜਾਮ ਦਿੱਤੀਆਂ ਜਾ ਚੁੱਕੀਆਂ ਨੇ?
ਇਹ ਸਾਡੀ, ਜਿਸ ਤਰ੍ਹਾਂ ਕਿ ਮੈਂ ਦੱਸਿਆ, ਇਨਵੈਸਟੀਗੇਸ਼ਨ ਜਾਰੀ ਹੈ ਜੀ। ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ ਤੇ ਇਹਨਾਂ ਦੀ ਫਰਦਰ ਪੁੱਛਗਿੱਛ ਕਰਕੇ ਜੋ ਵੀ ਇਹਨਾਂ ਦੀ ਪੁਰਾਣੀ ਹਿਸਟਰੀ ਹੈਗੀ ਹੈ ਤੇ ਜੋ ਫਿਊਚਰ ਹੋਰ ਇਹਨਾਂ ਨੇ ਕਰਿਆ ਹੈ, ਉਹ ਵੀ ਅਸੀਂ ਕਰਾਂਗੇ।
ਪਹਿਲਾ ਕੇਸ ਦਰਜ ਹੈ ਇਹਨਾਂ ਤੇ?
ਇਹਨਾਂ ਚੋਂ ਇੱਕ ਬੰਦੇ ਤੇ, ਇੱਕ ਦੋਸ਼ੀ ਤੇ ਇੱਕ ਪੁਰਾਣਾ ਕੇਸ ਦਰਜ ਹੈ ਜੀ, ਤੇ ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ।
ਮੋਹਾਲੀ ਦਾ ਇਹ ਇਹ ਸਰ ਕਿੱਥੇ ਦੇ ਰਹਿਣ ਵਾਲੇ ਨੇ ਤੇ ਉਮਰ ਕਿੰਨੀ ਆ ਤੇ ਪੜ੍ਹੇ ਲਿਖੇ ਨੇ ਜਾਂ ਕਿਵੇਂ?
ਮੋਹਾਲੀ ਦਾ ਹੈ, ਫੇਜ਼ 1 ਥਾਣੇ ਦਾ। ਇਹ ਜੀ ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਚੋਂ ਪਰਵਿੰਦਰ ਸਿੰਘ ਹੈਗਾ ਜੀ, ਇਹ ਮੋਹਾਲੀ ਦਾ ਹੀ ਰਹਿਣ ਵਾਲਾ ਹੈਗਾ। ਚੰਦਨ ਗੁਪਤਾ ਤੇ ਸਚਿਨ ਕੁਮਾਰ, ਇਹ ਚੰਡੀਗੜ੍ਹ ਦੇ ਰਹਿਣ ਵਾਲੇ ਨੇ। ਇਹਨਾਂ ਦੀ ਉਮਰ ਕਰੀਬ 30-35 ਸਾਲ ਦੀ ਹੈ।
ਪੜ੍ਹਾਈ 10ਵੀਂ।
ਰਾਈਟ।
ਅੱਛਾ, ਰਿਕਵਰੀ ਕਿੰਨੀ ਕੁ ਹੋਈ ਇਹਨਾਂ ਤੋਂ?
ਹਾਂਜੀ। ਰਿਕਵਰੀ ਜੀ ਜਿਹੜਾ 1,60,000 ਰੁਪਏ ਰਿਕਵਰ ਹੋਏ ਨੇ ਇਹਦੇ ਕੋਲੋਂ, ਤੇ ਇਸ ਤੋਂ ਇਲਾਵਾ ਜਿਹੜਾ ਆਟੋ ਤੇ ਮੋਟਰਸਾਈਕਲ ਯੂਜ਼ ਹੋਇਆ ਸੀਗਾ ਕੇਸ ਦੇ ਵਿੱਚ, ਉਹ ਰਿਕਵਰ ਕੀਤਾ ਹੈ।
ਜਿਹੜਾ ਪਰਮਿੰਦਰ ਹੈ, ਕਿੱਥੋਂ ਦਾ ਰਹਿਣ ਵਾਲੇ? ਇਹਦੇ ਪਹਿਲਾਂ ਵੀ ਕੇਸ ਹੈ?
ਇਹ ਪਰਵਿੰਦਰ ਸਿੰਘ ਜੀ, ਇਹ ਮੋਹਾਲੀ ਦਾ ਰਹਿਣ ਵਾਲਾ ਹੈਗਾ ਜੀ ਤੇ ਕੇਸ ਬਾਰੇ।
ਪਰਮਿੰਦਰ।
ਬੀਤੀ ਰਾਤ ਖਰੜ ਮੋਹਾਲੀ ਹਾਈਵੇ ਤੇ ਪੁਲ ਦੇ ਉੱਪਰ ਅਚਾਨਕ ਹਿਮਾਚਲ ਟਰਾਂਸਪੋਰਟ ਦੀ ਬੱਸ ਖਰਾਬ ਹੋ ਗਈ। ਉਸ ਤੋਂ ਬਾਅਦ ਇੱਕ ਹੋਂਡਾ ਕਾਰ ਦੀਆਂ ਬ੍ਰੇਕਾਂ ਨਾ ਲੱਗੀਆਂ ਤੇ ਉਹ ਅੱਗੇ ਖੜੀ ਬੱਸ ਵਿੱਚ ਜਾ ਟਕਰਾਈ। ਹੋਰ ਤਾਂ ਹੋਰ ਇੱਕ ਕੈਂਟਰ ਹੋਂਡਾ ਕਾਰ ਨਾਲ ਜਾ ਟਕਰਾਇਆ ਤੇ ਫਿਰ ਇੱਕ ਹੋਰ ਟੈਂਕਰ ਪਿਕਅਪ ਵਿੱਚ ਵੱਜ ਗਿਆ ਤੇ ਕਈਆਂ ਗੱਡੀਆਂ ਨੁਕਸਾਨੀਆਂ ਗਈਆਂ, ਪਰ ਇਹ ਐਕਸੀਡੈਂਟ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਨਾਮ ਤੁਹਾਡਾ ਤੇ?
ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਸਰ, ਕਿੰਨੀ ਕੁ ਦੇਰ ਪਹਿਲਾਂ ਇਹ ਹੋਇਆ ਇਨਸੀਡੈਂਟ?
ਆ ਇੰਸੀਡੈਂਟ ਹੋਇਆ ਅੱਧਾ ਪੌਣਾ ਘੰਟਾ ਪਹਿਲਾਂ ਹੋਇਆ ਜੀ।
ਓਕੇ, ਤੁਹਾਨੂੰ ਕਦੋਂ ਇਤਲਾਹ ਮਿਲੀ?
ਸਾਨੂੰ ਮਿਲਿਆ ਜੀ 15 ਤੋਂ 20 ਮਿੰਟ ਪਹਿਲਾਂ ਮਿਲਿਆ ਜੀ।
ਕੀ ਸੀਨ ਕੀ ਹੋਇਆ?
ਆ ਸੀਨ ਕੀ ਹੋਇਆ ਜੀ ਕਿ ਨਾਮ ਬੱਸ ਵਾਲਾ ਜਾਂਦਾ ਸੀ, ਉਹਨੇ ਸਾਈਡ ਦੱਬੀ ਹੈ, ਅੱਗੇ ਕੋਈ ਗੱਡੀ ਆਉਂਦੀ ਸੀ, ਐਨੇ ਵੀ ਸਾਈਡ ਦੱਬੀ ਹੈ, ਇਹਨੇ ਕਹਿੰਦਾ ਉਹਨੇ ਬ੍ਰੇਕ ਮਾਰੇ, ਅੱਗੇ ਆ ਪਿੱਛੇ ਲੱਗੀ ਹੈ, ਪਿੱਛੇ ਇੱਕ ਕੈਂਟਰ ਆਉਂਦਾ ਸੀ, ਉਹਨੇ ਪਿੱਛੇ ਹਿੱਟ ਕੀਤੀ ਹੈ।
ਤੇ ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ?
ਕੋਈ ਨੁਕਸਾਨ ਨਹੀਂ ਹੋਇਆ, ਥੋੜੀ ਬਹੁਤੀ ਸੱਟਾਂ ਵੱਜੀ ਆ, ਉਹ ਹਸਪੀਟਲ ਪਹੁੰਚ ਗਏ ਆ ਜੀ।
ਕੌਣ ਗੱਡਾ ਕਿਹਨਾਂ ਦੇ ਲੱਗੀ?
ਆ ਕੋਈ ਸਵਾਰੀ ਸੀ। ਹਾਂ।
क्या नाम है?
दीपक है जी।
क्या हुआ क्या था ऊपर?
वो हिमाचल रोडवेज खड़ी थी, उसके पीछे हरियाणा रोडवेज थी जी। उसमें हरियाणा रोडवेज में वो कार लगी, कार के पीछे वो राजस्थान पिकअप लगी, उससे पीछे मैं था। मैंने ब्रेक लिए, तब तक मेरी गाड़ी आराम से टच उसमें लगी।
किस में?
वो पिकअप में।
आपकी पिकअप में लगी है?
हाँ जी, पीछे से।
कोई नुकसान तो नहीं हुआ?
नहीं जी।
इसमें गाड़ी में कहाँ है, क्या है क्या?
पेट्रोल है जी इसके अंदर।
कहाँ से आ रहे थे आप?
मैं पानीपत से लिया था भर के।
नहीं, इधर कहाँ जा रहे हो?
इधर जा रहा हूँ जी मैं कांगड़ा।
ठीक है, मतलब नुकसान तो नहीं किसी का हुआ?
नहीं, किसी का चोट नहीं, किसी का नहीं है।
किसी का जानी नुकसान तो नहीं हुआ कोई?
ਬਰਨਾਲਾ ਪੁਲਿਸ ਨੇ ਇੱਕ ਵੱਡੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਮਹਿੰਗੀਆਂ ਗੱਡੀਆਂ ਚੋਰੀ ਅਤੇ ਉਹਨਾਂ ਦੇ ਜਾਲੀ ਕਾਗਜ਼ ਤਿਆਰ ਕਰਵਾ ਕੇ ਭੋਲੇ ਭਾਲੇ ਲੋਕਾਂ ਨੂੰ ਮਹਿੰਗੇ ਭਾਅ ਵਿੱਚ ਵੇਚਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਧਨੌਲਾ ਵਿਖੇ ਚੈਕਿੰਗ ਦੌਰਾਨ ਉਮੇਸ਼ ਕੁਮਾਰ ਅਤੇ ਜਸ਼ਨਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਨਾਂ ਤੋਂ ਇੱਕ ਜੈਨ ਕਾਰ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਪੁੱਛਗਿੱਛ ਦੌਰਾਨ ਉਹਨਾਂ ਨੂੰ ਥਾਰ, ਕਰੇਟਾ, ਵਰਨਾ, ਫੋਰਚੂਨਰ ਕੁੱਲ 7 ਕਾਰਾਂ ਬਰਾਮਦ ਕੀਤੀਆਂ ਗਈਆਂ।
ਹਾਂਜੀ, ਅੱਜ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਜਿਵੇਂ ਅਸੀਂ ਰੂਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ, ਹੋਰ ਗਤੀਵਿਧੀਆਂ ਵੱਲ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਦੌਰਾਨ ਇਹ 17/6 ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਹੈ ਸੀਆਈਏ ਟੀਮ ਨੂੰ, ਸਾਡੇ ਇੰਸਪੈਕਟਰ ਬਲਜੀਤ ਜੀ ਨੂੰ, ਤੇ ਉਸ ਤੋਂ ਬਾਅਦ ਉਸ ਦੇ ਆਧਾਰ ਤੇ ਇੱਕ ਜ਼ੈਨ ਕਾਰ ਜਿਸ ਦਾ ਨੰਬਰ ਸੀਗਾ PB 19D 3144, ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ, ਜਿਨ੍ਹਾਂ ਨੂੰ ਰੰਗੇ ਹੱਥੀਂ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ। ਉਸ ਦੀ ਲੜੀ ਵਿੱਚ ਅਗਲੀ ਤਫਤੀਸ਼ ਕਰਦੇ ਹੋਏ, ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ, ਉਸ ਦਾ ਨੰਬਰ ਸੀ PB 93 0106, ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜੀ ਕੀਤੀ ਹੋਈ ਸੀ, ਉਹ ਇਹਨਾਂ ਦੇ ਇੰਕਸ਼ਾਫ ਤੇ ਬਰਾਮਦ ਹੋਈ। ਉਸੇ ਲੜੀ ਵਿੱਚ ਹੋਰ ਕਈ ਗੱਡੀਆਂ, ਜਿਨ੍ਹਾਂ ਵਿੱਚੋਂ 3 ਕਰੇਟਾ ਕਾਰ, 2 ਫਾਰਚੂਨਰ, 1 ਵਰਨਾ, ਟੋਟਲ 8 ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ। ਤੇ ਇਸ ਦੀ ਲੜੀ ਵਿੱਚ ਹੀ ਜਿਹੜੇ ਸੀਗੇ ਇਹਨਾਂ ਦੇ 6 ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ, ਉਹ ਸਾਰਿਆਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ, ਰਿਮਾਂਡ ਤੇ ਚੱਲ ਰਹੇ ਨੇ। ਤੇ ਹੋਰ ਬਹੁਤ ਸਾਰੀਆਂ ਗੱਡੀਆਂ ਤੇ ਬਹੁਤ ਸਾਰੇ ਜਿਹੜੇ ਇਸ ਕੰਮ ਦੇ ਵਿੱਚ ਲਿਪਤ ਸੀਗੇ, ਉਹਨਾਂ ਦਾ ਜਲਦੀ ਹੀ ਹੋਰ ਪਰਦਾਫਾਸ਼ ਹੋਣ ਦੀ ਵੱਡੇ ਲੈਵਲ ਤੇ ਉਮੀਦ ਹੈ। ਕਿਉਂ ਕਿ ਇਸ ਦੇ ਵਿੱਚ ਕੀ ਕਰਦੇ ਸੀ ਇਹ ਵੀ ਜਿਵੇਂ ਕੋਈ ਗੱਡੀ ਟੋਟਲ ਐਕਸੀਡੈਂਟਲ ਹੋ ਗਈ, ਉਹਦੇ ਉੱਥੋਂ ਗੱਡੀ ਦਾ ਜਿਹੜਾ ਸੀਗਾ ਇਹ ਆਪਣਾ ਨੰਬਰ ਜਿਹੜਾ ਸੀਗਾ ਆਪਣਾ ਹੋਰ ਨਵਾਂ ਲੈ ਕੇ, ਬਿੱਲ ਨਵੇਂ ਬਣਾ ਕੇ, ਔਰ ਇਹ ਇੱਥੇ ਕਿਸੇ ਖਰੜ ਜਿਹੜੀ ਸੀਗੀ ਸਾਡੀ ਇੱਕ ਉਹਦੇ ਨਾਲ ਜਿਹੜੇ ਉਹ 'ਚ ਮਿਲੀ ਭੁਗਤ ਕਰਕੇ ਕਿਸੇ ਵੀ ਤਰੀਕੇ ਨਾਲ ਇਹ ਆਪਣਾ ਬਣਾ ਰਹੇ ਸੀਗੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਸਾਹਮਣੇ ਆਇਆ ਵੀ ਇਹ ਮਤਲਬ ਇੱਕ ਬਹੁਤ ਵੱਡਾ ਗੈਂਗ ਬਣ ਗਿਆ, ਜਿਹੜਾ ਕਿ ਇਹ ਮਤਲਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਿਹਾ ਸੀ ਵੀ ਟੈਕਸ ਵੀ ਚੋਰੀ, ਬਿੱਲ ਵੀ ਜਾਅਲੀ, ਦਸਤਾਵੇਜ਼ ਸਾਰੇ ਜਾਅਲੀ ਬਣਾ ਕੇ ਕੋਈ ਡਿਸਮੈਂਟਲ ਗੱਡੀਆਂ ਹੁੰਦੀਆਂ ਸੀ ਉਹਨਾਂ ਦੀ ਜਾਂ ਚੋਰੀ ਹੋਈ ਗੱਡੀ ਦੇ, ਜਾਂ ਕੋਈ ਗੱਡੀ ਹੋਰ ਜਿਹਦੀ ਕਿਸ਼ਤਾਂ ਟੁੱਟ ਜਾਂਦੀਆਂ ਸੀਗੀਆਂ ਉਹ ਹੋਰ ਸਟੇਟ 'ਚੋਂ ਲਿਆ ਕੇ ਇੱਧਰ ਵੇਚ ਦਿੰਦੇ ਸੀਗੇ। ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆ ਰਹੀਆਂ। ਹੋਰ ਪੜਤਾਲ ਦੇ ਵਿੱਚ ਜਿਹੜੇ ਹੋਰ ਬੰਦੇ ਸ਼ਾਮਲ ਹੋਣਗੇ, ਅਗਲੀ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਿਆ।
ਸਰ, ਲੱਗਦਾ ਜਾਲੀ ਨੰਬਰ ਲਗਾ ਕੇ ਗੱਡੀਆਂ ਵੇਚੀਆਂ ਜਾ ਰਹੀਆਂ ਸੀ ਜੀ।
ਮੈਂ ਤੁਹਾਨੂੰ ਦੱਸ ਰਿਹਾ ਵੀ ਉਹਦੇ 'ਚ ਟੈਂਪਰਿੰਗ ਕਰਕੇ ਇੰਜਨ, ਚੈਸੀ ਨੰਬਰ, ਹੋਰ ਦਸਤਾਵੇਜ਼ ਜਾਅਲੀ ਤੌਰ ਤੇ ਤਿਆਰ ਕਰਕੇ ਇਹ ਮਤਲਬ ਮਾਰਕੀਟ 'ਚ ਗੱਡੀਆਂ ਵੇਚਦੇ ਸੀਗੇ।
ਸਰ, ਕਿੰਨੀ ਕਿੰਨੀ ਕੀਮਤ ਦੀਆਂ ਹੈਗੀਆਂ ਗੱਡੀਆਂ ਦੀ ਜਿਹੜੀ ਬਰਾਮਦਗੀ ਕੀਤੀ ਗਈ ਹੈ ਸਰ?
ਕਿੱਥੋਂ ਕਿੱਥੋਂ ਦੇ ਬੰਦੇ ਨੇ ਸਰ? ਸਰ, ਬੰਦੇ ਕਿੱਥੋਂ ਕਿੱਥੋਂ ਦੇ ਨੇ ਸਰ? ਜਿਹੜੇ ਬੰਦੇ ਫੜੇ ਗਏ ਨੇ, ਕਿੱਥੋਂ ਕਿੱਥੋਂ ਦੇ ਨੇ?
ਇਹ ਅਲੱਗ-ਅਲੱਗ ਜਗ੍ਹਾ ਦੇ ਨੇ ਵੀ ਜਿਨ੍ਹਾਂ ਵਿੱਚੋਂ ਹਲੇ ਸਾਰੀ ਕੁਝ ਚੀਜ਼ਾਂ ਐਸੀਆਂ ਨੇ ਵੀ ਸਾਡੀ ਇਹ ਬੜੀ ਅੱਛੀ ਰਿਕਵਰੀ ਹੈ, ਅਸੀਂ ਚਾਹੁੰਦੇ ਹੋਰ ਰਿਕਵਰੀ ਵਧੀਆ ਬਣੇ।
ਸਰ, ਇਹਦੇ ਵਿੱਚ ਆਰਟੀਓ ਦਫ਼ਤਰ ਦਾ ਵੀ ਕੋਈ ਕਿਸੇ ਦਾ ਆਇਆ ਹੈਗਾ ਸਾਹਮਣੇ?
ਹਾਂਜੀ, ਆਊਗਾ ਜੀ, ਆਉਣਗੇ ਜੀ, ਉਹ ਵੀ ਵਿੱਚ ਆਉਣਗੇ।
ਸਰ, ਕਿੰਨੀ ਕੀਮਤ ਦੀਆਂ ਗੱਡੀਆਂ ਤੁਸੀਂ ਬਰਾਮਦ ਕੀਤੀਆਂ ਸਰ ਇਹ ਲਗਭਗ?
ਇਹ ਜਿਵੇਂ ਹੁਣ ਦੇਖੋ ਤੁਹਾਡੀ ਹੈਗੀ ਥਾਰ ਹੀ ਹੈ, 14 ਲੱਖ ਦੀ ਹੈ। ਹਾਂਜੀ, ਕਰੇਟਾ ਹੈਗੀ ਹੈ, ਇਹ ਵੀ 14 ਲੱਖ ਦੀ ਹੈ। ਫਿਰ ਕਰੇਟਾ ਇੱਕ ਹੈਗੀ ਹੈ ਜਿਹਦੀ ਇਸ ਵੇਲੇ ਵੈਲਿਊ ਉਹਦੀ 7 ਲੱਖ ਪੈ ਰਹੀ ਹੈ। ਫਿਰ ਇੱਕ ਵਰਨਾ ਕਾਰ, ਉਹਦੀ 5 ਲੱਖ ਪੈ ਰਹੀ ਹੈ। ਫਿਰ ਫੋਰਚੂਨਰ ਗੱਡੀ ਦੀ ਕੀਮਤ 25-25 ਲੱਖ ਦੀ ਪੈ ਰਹੀ ਹੈ। ਸੋ ਕਾਫੀ ਗੱਡੀਆਂ ਲੜੀ ਦੇ ਵਿੱਚ ਆ ਰਹੀਆਂ।
ਹਰਿਆਣਾ ਦੇ ਊਰਜਾ ਤੇ ਟਰਾਂਸਪੋਰਟ ਮੰਤਰੀ ਸ਼੍ਰੀ ਅਨਿਲ ਵਿਜ ਨੇ ਕਿਹਾ ਕਿ ਪਾਕਿਸਤਾਨ ਦੇ ਗਧੇ ਅਤੇ ਭਾਰਤ ਦੇ ਘੋੜੇ ਹਮੇਸ਼ਾ ਤੋਂ ਹੀ ਮਸ਼ਹੂਰ ਹਨ, ਕਿਉਂਕਿ ਪਾਕਿਸਤਾਨ ਦੀ ਚੀਨ ਨਾਲ ਦੋਸਤੀ ਗਧਿਆਂ ਕਰਕੇ ਹੈ। ਵਿਜ ਨੇ ਕਿਹਾ ਕਿ ਪਾਕਿਸਤਾਨ ਵਿੱਚ 60 ਲੱਖ ਗਧੇ ਹਨ।
पाकिस्तान के गधे और हिंदुस्तान के घोड़े बहुत मशहूर हैं। पाकिस्तान में तो अब गधों का ही कारोबार हो रहा है और जो अभी जनगणना हुई है, लगभग 60 लाख से ज़्यादा गधे हैं। और पाकिस्तान की और चाइना की जो दोस्ती है, वो गधों के कारण ही है। और हिंदुस्तान के घोड़े हमेशा से उनका नाम रहा है, महाराणा प्रताप का घोड़ा चेतक, ओ पवन वेग से उड़ने वाले घोड़े। तो हिंदुस्तान में घोड़ों की और भी कई वैरायटियां हैं जो मशहूर हैं। तो हिंदुस्तान के घोड़े और पाकिस्तान के गधे मशहूर हैं।
ਹਰਿਆਣਾ ਦੇ ਊਰਜਾ ਤੇ ਟਰਾਂਸਪੋਰਟ ਮੰਤਰੀ ਸ਼੍ਰੀ ਅਨਿਲ ਵਿਜ ਨੇ ਦਿੱਲੀ ਵਿੱਚ 15 ਸਾਲ ਤੱਕ ਪੁਰਾਣੇ ਪੈਟਰੋਲ ਤੇ 10 ਸਾਲ ਪੁਰਾਣੇ ਡੀਜ਼ਲ ਦੇ ਵਾਹਨਾਂ ਨੂੰ ਪੈਟਰੋਲ ਪੰਪ ਤੇ ਤੇਲ ਨਹੀਂ ਮਿਲੇਗਾ ਤੇ ਉਸ ਤੇ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਸਰਕਾਰ ਉਹਨਾਂ ਵਾਹਨਾਂ ਤੇ ਰੋਕ ਲਗਾਉਣ ਜਾ ਰਹੀ ਹੈ ਜਿਹੜੇ ਪ੍ਰਦੂਸ਼ਣ ਕਰਦੇ ਹਨ।
सालों के बाद रेलवे का किराया बढ़ा है, जो कि मामूली बढ़ा है। और इन सालों में महंगाई कितनी बढ़ी है, आप महंगाई के साथ इसका तुलनात्मक अध्ययन करो कि महंगाई कितने प्रतिशत बढ़ी और किराया कितने प्रतिशत बढ़ा, तो बहुत नॉमिनल सा है। हम चला रहे हैं वंदे भारत, कन्याकुमारी से कश्मीर तक चला रहे हैं।
पेट्रोल पंप पे 15 साल पुराने पेट्रोल के वाहन और 10 साल पुराने डीजल के वाहन को ईंधन नहीं मिलेगा, उसको कैसे आइडेंटिफाई करेंगे पंप क्या?
देखिए, पर्यावरण के लिए ज़्यादा एमिशन करने वाली गाड़ियों पर रोक लगाने के लिए सरकार धीरे धीरे कदम उठा रही है। अभी दिल्ली में ही किया है और वैसे तो उन्होंने पैम्पलेट भी लगाए हैं, लेकिन ट्रांसपोर्ट डिपार्टमेंट का सारे हिंदुस्तान की एक ऐप है, उसमें हर गाड़ी का टैक्स दिया नहीं दिया, इंटरस्टेट है नहीं है, कब खरीदी थी, वो सब कुछ दर्ज है। और पेट्रोल पंप पे जब उसकी कैमरे में फोटो आएगी नंबर की, तो वो अपने आप बता देगा कि ये जो मापदंड तय किया है कि डीजल की 10 साल पुरानी और पेट्रोल की 15 साल पुरानी गाड़ियों में तेल नहीं डाला जाएगा।
छात्रा के साथ सामूहिक बलात्कार किया गया है, इसको लेकर।
इससे बड़ा दुर्भाग्य हिंदुस्तान के इतिहास में नहीं हो सकता कि किसी महिला मुख्यमंत्री के प्रदेश में महिलाएं सुरक्षित नहीं हैं। और यदा कदा इस प्रकार के मामले जैसा अभी लॉ कॉलेज का हुआ है, ये सामने आते रहते हैं। और ये काम बिना सरकारी शय के हो नहीं सकता।
महाराष्ट्र सरकार ने त्रिभाषी जीआर नीति को वापस ले लिया है।
त्रिभाषी के
ਸਿੰਥੈਟਿਕ ਦੁੱਧ ਬਣਾਉਣ ਵਾਲੇ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ। ਦਿੜਵਾ ਪੁਲਿਸ ਅਤੇ ਸੰਗਰੂਰ ਦੀ ਸਿਹਤ ਵਿਭਾਗ ਟੀਮ ਨੇ ਰੇਡ ਕੀਤੀ ਤੇ ਭਾਰੀ ਮਾਤਰਾ ਵਿੱਚ ਮਿਲਿਆ ਗੈਰ ਕਾਨੂੰਨੀ ਪਦਾਰਥ। ਪੁਲਿਸ ਨੇ ਮਾਮਲਾ ਦਰਜ ਕਰ ਉਕਤ ਵਿਅਕਤੀਆਂ ਨੂੰ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਤੇ ਇਹ ਵਿਅਕਤੀ ਵੇਰਕਾ ਦਾ ਸਰਕਾਰੀ ਦੁੱਧ ਇਕੱਠਾ ਕਰਨ ਵਾਲੇ ਕੇਂਦਰ ਚਲਾਉਂਦਾ ਸੀ ਤੇ ਦਿੜਵਾ ਦੇ ਨੇੜੇ ਪਿੰਡ ਤਨਰਜੀ ਖੇੜਾ ਵਿਖੇ ਪੁਲਿਸ ਤੇ ਸਿਹਤ ਵਿਭਾਗ ਦੀ ਮਦਦ ਨਾਲ ਸਿੰਥੈਟਿਕ ਦੁੱਧ ਦੇ ਕਾਰੋਬਾਰ ਵਿੱਚ ਸ਼ਾਮਲ ਇੱਕ ਪਤੀ ਪਤਨੀ ਤੇ 9 ਸਿੰਥੈਟਿਕ ਦੁੱਧ ਅਤੇ ਹੋਰ ਸਮਾਨ ਸਮੇਤ ਗ੍ਰਿਫਤਾਰ ਕੀਤਾ ਗਿਆ।
ਸਰ, ਅੱਜ ਸਵੇਰੇ ਸਾਨੂੰ ਅਰਲੀ ਮਾਰਨਿੰਗ SHO ਸਾਹਿਬ ਦਾ ਫੋਨ ਆਇਆ ਸੀ ਸੂਲਰਘਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ। ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜਦੋਂ ਦੇਖਿਆ ਤਾਂ ਕੁਛ ਰਿਫਾਈਨਡ ਦੇ ਟੀਨ, ਕੁਛ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰ ਕੇਨਾਂ, ਖਾਲੀ ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਕੁਛ ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਝ ਮਿਕਸਰ ਗ੍ਰਾਈਂਡਰ ਵਗੈਰਾ ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ, ਉਹ ਸਾਰਾ ਮਤਲਬ ਬਰਾਮਦਗੀ ਕੀਤੀ ਇਹਨਾਂ ਨੇ।
ਕਿੰਨੀ ਕੁ ਵੱਡੀ ਮਾਤਰਾ 'ਚ ਕੀਤਾ ਜਾਂਦਾ ਸੀ ਇਹ ਕੰਮ?
ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ, ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ, ਤੇ ਹੁਣ ਇਹ ਉਹਦੇ 'ਚ ਕਿੰਨੀ ਮਿਕਸਿੰਗ ਕਰਦਾ ਇਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ।
ਕੌਣ ਵਿਅਕਤੀ ਨੇ ਜੀ?
ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ, ਜੋ ਤਰੰਜੀ ਖੇੜੇ ਪਿੰਡ ਦਾ ਹੀ ਰਹਿਣ ਵਾਲਾ। ਇਹਦੀ ਵੇਰਕਾ ਸੁਸਾਇਟੀ 'ਚ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟ ਇਹਦੀ। ਹਾਂਜੀ,
ਤੇ ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ?
ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ। ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ ਏ ਸੈਕਟਰੀ, ਉਹਦੀ ਜ਼ਿੰਮੇਵਾਰੀ ਸੀ ਜੋ।
ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀ ਜੀ?
ਇਹ ਅਸੀਂ ਸਵੇਰੇ ਅਸੀਂ ਸਰ ਲਗਭਗ ਸਾਨੂੰ 6:45 ਵਜੇ ਗੱਲ ਹੋਈ ਸੀ SHO ਸਾਹਿਬ ਨਾਲ, ਤੇ ਵਿਦਇਨ ਘੰਟੇ ਕੁ ਦੇ ਅੰਦਰ ਅਸੀਂ ਆ ਗਏ ਸੀ ਇੱਥੇ। ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜੀ।
ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ, ਕਿਸੇ ਦੀ ਵੀ ਐਂਟਰੀ ਨਹੀਂ, ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਹੈਗਾ।
ਹਾਂਜੀ, ਠੀਕ ਹੈ ਜੀ।
ਕੀ ਲੱਗਦਾ ਕਿ ਕੁਛ ਜਿੱਦਾਂ ਕਿ ਲੋਕ ਨੇ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਰਦ ਫੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਅੰਦਰ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ, ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ ਉਵੇਂ ਹੀ ਉਸੇ ਪੋਜੀਸ਼ਨ 'ਚ ਸੀ। ਬਾਕੀ ਘਰੇ ਵੀ CCTV ਕੈਮਰੇ ਵਗੈਰਾ ਲੱਗੇ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਾਕੀ ਹਾਂਜੀ, ਫੁਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਹਾਂ ਉਹ ਤਾਂ ਅਸੀਂ ਰੂਟੀਨ 'ਚ ਕਰਦੇ ਹੀ ਹਾਂ।
ਫੁਟੇਜ ਲਈ ਹੈਗੀ ਜੀ? ਫੁਟੇਜ ਲਈ ਹੈ ਕੈਮਰੇ ਦੀ?
ਹਾਂਜੀ, ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਲੋਕ ਸੀ ਉਹ ਇਹਨਾਂ ਦੇ ਸਿਕਿਉਰਿਟੀ ਪਰਪਸ ਵੀ ਹੁੰਦਾ, ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਠੀਕ ਹੈ ਜੀ। ਮੀਡੀਆ ਦੀ ਐਂਟਰੀ ਵੀ ਬੰਦ ਕੀਤੀ ਗਈ?
ਨਹੀਂ, ਉਹ ਦੇਖੋ ਪੁਲਿਸ ਦਾ ਮੈਟਰ ਹੈ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੀ ਕਾਰਵਾਈ ਉਹਨਾਂ ਦੇ ਆਮ ਨੇ?
ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ, ਦੋ ਦੁੱਧ ਦੇ ਸੈਂਪਲ ਲੈਤੇ ਨੇ, ਇੱਕ ਰਿਫਾਈਨਡ ਜਿਹੜੇ 5 ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਤਾ, ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ।
ਬਰਨਾਲਾ ਪੁਲਿਸ ਨੇ ਇੱਕ ਵੱਡੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਮਹਿੰਗੀਆਂ ਗੱਡੀਆਂ ਚੋਰੀ ਅਤੇ ਉਹਨਾਂ ਦੇ ਜਾਲੀ ਕਾਗਜ਼ਾਤ ਤਿਆਰ ਕਰਵਾ ਕੇ ਭੋਲੇ ਭਾਲੇ ਲੋਕਾਂ ਨੂੰ ਮਹਿੰਗੇ ਭਾਅ ਵਿੱਚ ਵੇਚਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਧਨੌਲਾ ਵਿਖੇ ਚੈਕਿੰਗ ਦੌਰਾਨ ਉਮੇਸ਼ ਕੁਮਾਰ ਅਤੇ ਜਸ਼ਨਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਨਾਂ ਤੋਂ ਇੱਕ ਜੈਨ ਕਾਰ ਬਰਾਮਦ ਕੀਤੀ, ਜਿਸ ਤੋਂ ਬਾਅਦ ਪੁੱਛਗਿੱਛ ਦੌਰਾਨ ਉਹਨਾਂ ਨੂੰ ਥਾਰ, ਕਰੇਟਾ, ਵਰਨਾ, ਫੋਰਚੂਨਰ ਤੇ ਕੁੱਲ 7 ਕਾਰਾਂ ਬਰਾਮਦ ਹੋਈਆਂ। ਉਹਨਾਂ ਕਿਹਾ ਕਿ ਹੁਣ ਤੱਕ ਉਹਨਾਂ ਵੱਲੋਂ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।